ਭਾਦੋਈ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਭਾਦੋਈ ਮੀਨਸ ਭਾਦਰੋਂ ਦਾ ਮਹੀਨਾ, ਭਾਦਰੋਂ ਦੇ ਮਹੀਨੇ ਅੰਦਰ। ਅਗਲਾ ਸ਼ਬਦ ਹੈ ਭਰਮ। ਭਰਮ ਕੀ ਹੈ? ਭਰਮ ਦਾ ਅਰਥ ਕੀ ਹੈ? ਜਦੋਂ ਆਪਾਂ ਗੁਰਬਾਣੀ ਕੋਸ਼ ਵਿੱਚ ਭਰਮ ਦੇ ਅਰਥ ਪੜ੍ਹਦੇ ਹਾਂ, ਭਰਮ ਦਾ ਅਰਥ ਹੈ ਭਟਕਣਾ, ਭਰਮ ਦਾ ਅਰਥ ਹੈ ਭੁਲੇਖਾ, ਭਾਵ ਦੁਚਿੱਤਾਪਣ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਇਨਸਾਨ ਦੀ ਜ਼ਿੰਦਗੀ ਵੀ ਸਾਰੀ ਜ਼ਿੰਦਗੀ ਭਾਦਰੋਂ ਦਾ ਮਹੀਨਾ ਬਣ ਕੇ ਰਹਿ ਜਾਂਦੀ ਹੈ। ਇੱਕ ਵੇਲੇ ਤੇ ਇੰਨਾ ਕੁ ਖੁਸ਼ ਹੁੰਦਾ ਹੈ, ਦੂਜੀ ਪਲ ਪਤਾ ਨਹੀਂ ਕਿੱਥੋਂ ਕ੍ਰੋਧ ਆ ਜਾਂਦਾ ਹੈ, ਪਤਾ ਨਹੀਂ ਕਿੱਥੋਂ ਗੁੱਸਾ ਆ ਜਾਂਦਾ ਹੈ, ਤੇ ਬੰਦਾ ਕਹਿੰਦਾ ਹੁਣੇ ਤੇ ਚੰਗਾ ਭਲਾ ਸੀ, ਹੁਣੇ ਤੇ ਬੜਾ ਖੁਸ਼ ਸੀ। ਇੱਕ ਪਲ ਵਿੱਚ ਹੱਸਦਾ ਹੈ, ਇੱਕ ਪਲ ਵਿੱਚ ਰੋਣ ਲੱਗ ਪੈਂਦਾ ਹੈ।